किसान भाइयों को फरीदकोट के बहुत बहुत मुबारक हो। आज national fertiliser and limited का डायरेक्ट सेल काउंटर का आज यहाँ पे हमने उद्घाटन किया है। इस काउंटर से सारे किसान भाइयों को एनएफएल की यूरिया और दूसरे उत्पाद जितने भी हैं, डीएपी, एनपीके, पेस्टिसाइड, बायो फर्टिलाइजर, सभी जो है उचित समय पे और उचित मात्रा में और उचित रेट पे हमेशा अवेलेबल रहेंगे। सभी किसान भाइयों के लिए एनएफएल हमेशा तत्पर रहेगी अपने सेवाएं देने के लिए, किसान भाइयों की उन्नति और देश की तरक्की के लिए, समृद्ध भारत के लिए जो है हम आगे एनएफएल काम करती रहेगी। Thank you so much.
ਜ਼ਿਲ੍ਹੇ ਦੇ ਵਿੱਚ ਐਨਐਫਐਲ ਵੱਲੋਂ ਆਪਣਾ ਇੱਕ ਨਵਾਂ ਸੈਂਟਰ ਖੋਲ੍ਹਿਆ ਗਿਆ, ਜੋ ਕਿ ਸਾਡੇ ਜ਼ਿਲ੍ਹੇ ਦੇ ਕਿਸਾਨਾਂ ਲਈ ਬਹੁਤ ਹੀ ਬੜਾ ਲਾਹੇਵੰਦ ਸਾਬਤ ਹੋਏਗਾ, ਕਿਉਂਕਿ ਐਨਐਫਐਲ ਜਿਹੜੀ ਹੈ ਬਹੁਤ ਲੰਮੇ ਸਮੇਂ ਤੋਂ ਕਿਸਾਨਾਂ ਦੀ ਸੇਵਾ ਕਰਦੀ ਆ ਰਹੀ ਹੈ। ਬਹੁਤ ਜਾਣੀ ਕਿ ਪੁਰਾਣੀ ਇਹ ਕੰਪਨੀ ਹੈਗੀ ਆ। ਜਦੋਂ ਸਾਨੂੰ ਯੂਰੀਆ ਕਿਤੋਂ ਨਹੀਂ ਉਪਲਬਧ ਹੁੰਦੀ ਸੀ ਜਾਂ ਕਿਸਾਨ ਯੂਰੀਆ ਨਹੀਂ ਪਾਉਂਦੇ ਸੀਗੇ, ਉਦੋਂ ਵੀ ਕਿਸਾਨਾਂ ਨੂੰ ਦੇ ਖੇਤਾਂ ਵਿੱਚ ਜਾ ਕੇ ਡਿਪਾਰਟਮੈਂਟ ਵੱਲੋਂ ਇਹ ਯੂਰੀਆ ਪਾਉਣਾ ਸ਼ੁਰੂ ਅਸੀਂ ਕੀਤਾ ਸੀਗਾ। ਸੋ ਐਨਐਫਐਲ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਜਿਹੜੀ ਕਿਸਾਨਾਂ ਦੀ ਸੇਵਾ ਕੀਤੀ ਜਾ ਰਹੀ ਆ ਤੇ ਹੁਣ ਫਰੀਦਕੋਟ ਦੇ ਵਿੱਚ ਇਹਨੇ ਨਵਾਂ ਸੈਂਟਰ ਖੋਲ੍ਹਿਆ, ਜਿਹਦੇ ਨਾਲ ਸਾਡੇ ਏਰੀਆ ਨੂੰ ਇਹਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ। ਤਰ੍ਹਾਂ ਤਰ੍ਹਾਂ ਦੇ ਜਿੰਨੇ ਵੀ ਸੋਇਲ ਦੇ ਵਿੱਚ ਸਾਨੂੰ ਨਿਊਟ੍ਰੀਐਂਟ ਚਾਹੀਦੇ ਆ, ਉਹ ਸਾਰੇ ਇੱਥੇ ਅਵੇਲੇਬਲ ਹੋਣਗੇ। ਇਸ ਕਰਕੇ ਇਹ ਕਿਸਾਨਾਂ ਵਾਸਤੇ ਬਹੁਤ ਹੀ ਲਾਹੇਵੰਦ ਸਾਬਤ ਹੋਵੇਗਾ।
ਕੌਰ ਸਿੰਘ ਜੀ।
ਸਿੰਘ ਜੀ, ਜਿਹੜਾ ਅੱਜ ਉਦਘਾਟਨ ਹੋਇਆ ਹੈ, ਇਹਦੇ ਕੀ ਦੇ
ਇਹ ਕਿਸਾਨਾਂ ਵਾਸਤੇ ਬਹੁਤ ਲਾਹੇਵੰਦ ਹੈ। ਐਨਐਫਐਲ ਇੱਕ ਬਹੁਤ ਯੂਰੀਆ ਖਾਦ ਦਾ, ਖਾਸ ਕਰਕੇ ਡੀਏਪੀ ਦਾ, ਯੂਰੀਆ ਦਾ ਬਹੁਤ ਵੱਡਾ ਭਾਰਤ ਸਰਕਾਰ ਦਾ ਆਧਾਰ ਹੈ। ਜਦੋਂ ਕਿਸਾਨਾਂ ਨੂੰ ਕਦੇ ਵੀ ਯੂਰੀਆ ਦੀ ਕਮੀ ਪੈਂਦੀ ਹੈ ਜਾਂ ਘਾਟ ਆਉਂਦੀ ਹੈ, ਉਦੋਂ ਹਮੇਸ਼ਾ ਐਨਐਫਐਲ ਨੇ ਸਾਥ ਦਿੱਤਾ। ਪਲਾਂਟ ਲੋਕਲ ਹੈ, ਬਠਿੰਡੇ ਹੈ, ਇੱਥੇ ਆਉਂਦੀ ਰਹਿੰਦੀ ਹੈ। ਦੂਸਰੇ ਰੈਕ ਰੂਕ ਤਾਂ ਪਤਾ ਨਹੀਂ ਕਿੱਧਰ ਉੱਠ ਜਾਂਦੇ।
ਨਹੀਂ, ਹੁਣ ਉਹ ਮੁਸ਼ਕਲਾਂ ਦਾ ਸਾਹਮਣਾ
ਹੁਣ ਉਹ ਮੁਸ਼ਕਲਾਂ ਦਾ ਸਾਹਮਣਾ ਕਿਸੇ ਤਰ੍ਹਾਂ ਨੂੰ ਨਹੀਂ ਕਰਨਾ ਪਊਗਾ। ਇੱਥੇ ਉਪਲਬਧ ਹੋਊ ਹਰ ਐਨਐਫਐਲ ਵੱਲੋਂ ਪੈਸਟੀਸਾਈਡ, ਫਰਟੀਲਾਈਜ਼ਰ, ਸਭ ਤਰ੍ਹਾਂ ਦੇ ਜਿਹੜੇ ਹੈਗੇ ਆ ਨਿਊਟ੍ਰੀਐਂਟ ਇੱਥੋਂ ਮਿਲਣਗੇ ਤੇ ਇਸ ਕਰਕੇ ਕਿਸਾਨਾਂ ਵਾਸਤੇ ਬਹੁਤ ਲਾਹੇਵੰਦ ਹੈ।